ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਆਪਾਂ ਪਹੁੰਚੇ ਹਾਂ ਪਿੰਡ ਜਲਾਲ ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ ਜੀ ਦੇ ਘਰ। ਮੈਂ ਉਹਨਾਂ ਦੇ ਗੇਟ ਦੇ ਅੱਗੇ ਖੜਾਂਗਾ, ਆਓ ਅੰਦਰ ਦਾ ਵਿਊ ਤੁਹਾਨੂੰ ਦਿਖਾਉਣਾ ਤੇ ਉਹਨਾਂ ਦੇ ਪੋਤੇ ਨਾਲ ਕਰਦੇ ਆਂ ਨਾਲੇ ਗੱਲਬਾਤ। ਤੇ ਆਪ ਤੋਂ ਦੁਨੀਆ ਦੇ ਵਿੱਚ ਨਹੀਂ ਰਹੇ ਪਰ ਸਦਾ ਵਾਸਤੇ ਅਮਰ ਹੋ ਗਏ, ਕਿਉਂ ਉਹਦੀਆਂ ਕਲੀਆਂ ਬਾਈ ਜੀ ਸਾਰੀ ਉਮਰ ਚੱਲਦੀਆਂ ਰਹਿਣੀਆਂ ਨੇ ਹਨਾ, ਤੇ ਸਰੋਤਿਆਂ ਨੇ ਸੁਣਦੇ ਰਹਿਣਾ ਤੇ ਆਪਦੀਆਂ ਯਾਦਾਂ। ਆਹ ਦੇਖੋ ਬਾਈ ਜੀ, ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਜੀ ਦਾ ਘਰ ਆ ਦੇ ਘਰ ਦੇ ਉੱਪਰ ਨੰਬਰ ਪਲੇਟ ਲੱਗੀ ਹੋਈ ਆ ਹਨਾ ਉਹਨਾਂ ਦੀ। ਉਹ ਤੁਹਾਨੂੰ ਅੰਦਰੋਂ ਵੀ ਦਿਖਾਉਣੇ ਆਗੇ। ਆਹ ਦੇਖੋ ਬਾਈ ਜੀ ਹਨਾ, ਕੁਲਦੀਪ ਮਾਣਕ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਆਹ ਦੇਖੋ। ਤੇ ਆਓ ਕਰਦੇ ਆ ਉਹਨਾਂ ਦੇ ਪੋਤੇ ਨਾਲ ਗੱਲਬਾਤ ਬਾਈ ਜੀ ਹਨਾ ਸਾਰੀ, ਤੇ ਸਾਰੀ ਸੁਣਦੇ ਆ ਹਿਸਟਰੀ ਉਹਦੀ ਜ਼ਿੰਦਗੀ ਦੀ ਕੁਲਦੀਪ ਮਾਣਕ ਜੀ ਦੀ। ਆਹ ਦੇਖੋ ਬਾਈ ਜੀ ਹਨਾ, ਇਹ ਕੁਲਦੀਪ ਮਾਣਕ ਜੀ ਦੇ ਸਭ ਤੋਂ ਵੱਡੇ ਭਰਾ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਤੇ ਆਪਾਂ ਪਹੁੰਚ ਚੁੱਕੇ ਹਾਂ ਬਾਈ ਜੀ ਸ੍ਰੀ ਕੁਲਦੀਪ ਮਾਣਕ ਜੀ ਦੇ ਘਰ ਹਨਾ, ਤੇ ਮੈਂ ਉਹਨਾਂ ਦੇ ਪੋਤੇ ਦੇ ਨਾਲ ਬੈਠਾਂਗਾ ਹਨਾ, ਤੇ ਉਹਨਾਂ ਤੋਂ ਪੁੱਛਦਾ ਉਹਨਾਂ ਦੇ ਬਾਬਾ ਜੀ ਦੀ ਜ਼ਿੰਦਗੀ ਬਾਰੇ ਹਨਾ, ਤੇ ਕੀ ਗੱਲਬਾਤ ਸੀ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਬਾਈ ਜੀ ਤੁਹਾਨੂੰ ਤਾਂ ਤੁਹਾਡੇ ਬਾਬਾ ਜੀ ਦੱਸਦੇ ਹੋਣੇ ਹਨਾ, ਤੇ ਉਹਨਾਂ ਨੇ ਗਾਇਕੀ ਵਿੱਚ ਕਦੋਂ ਕਦਮ ਰੱਖਿਆ ਸੀਗਾ ਜੀ?
ਇਹ ਗਾਇਕੀ ਚੋਂ ਸਾਡੇ ਬਜ਼ੁਰਗ ਨਾ ਪਹਿਲਾਂ ਸ਼ੁਰੂ ਤੋਂ ਕੀਰਤਨ ਕਰਦੇ ਹੁੰਦੇ ਸੀ।
ਠੀਕ ਹੈ ਜੀ।
ਸਾਡੇ ਦਾਦਾ ਜੀ ਕੀਰਤਨ ਕਰਦੇ ਹੁੰਦੇ ਸੀ ਪਹਿਲੇ ਦਿਨੋਂ ਹੀ।
ਹਾਂ ਜੀ। ਹਾਂ ਜੀ।
ਇਹਨਾਂ ਨੂੰ ਸਾਡੇ ਘਰੇ ਆਪਣੀ ਗਾਇਕੀ ਦਾ ਮੁੱਢ ਤੋਂ ਹੀ ਘਰੇ ਗਾਇਕੀ ਆਪਣੇ।
ਹਾਂਜੀ।
ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ ਚਾਚੇ ਭਤੀਜੇ ਨੂੰ ਸ਼ੌਂਕ ਸੀ ਗਾਉਣ ਦਾ।
ਠੀਕ ਹੈ ਜੀ।
ਸ੍ਰੀ ਕੁਲਦੀਪ ਮਾਣਕ, ਕੇਵਲ ਜਲਾਲ ਜੀ ਇਕੱਠੇ ਪੜ੍ਹਦੇ ਸੀ, ਇਕੱਠਿਆਂ ਨੂੰ ਗਾਉਣ ਦਾ ਸ਼ੌਂਕ ਸੀ।
ਹਾਂ ਜੀ। ਕੇਵਲ ਜਲਾਲ ਜੀ। ਤੇ ਪਹਿਲਾਂ ਵੀ ਸ਼ੁਰੂ ਦੇ ਵਿੱਚ ਕੀਰਤਨ ਕਰਦੇ ਹੁੰਦੇ ਸੀ?
ਪਹਿਲਾਂ ਸਾਡੇ ਬਜ਼ੁਰਗ ਕੀਰਤਨ ਕਰਦੇ ਹੁੰਦੇ ਸੀਗੇ। ਕੀਰਤਨ ਕਰਨ ਤੋਂ ਬਾਅਦ ਸਾਡੇ ਫਿਰ ਇਹਨਾਂ ਨੇ ਗਾਇਕੀ ਦਾ ਸ਼ੌਂਕ ਪੈ ਗਿਆ ਇਹਨਾਂ ਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਸੰਤਾਂ ਦੇ ਡੇਰੇ ਰਹਿਣ ਲੱਗ ਗਏ ਇੱਥੇ।
ਠੀਕ ਹੈ ਜੀ।
ਸਤਿਗੁਰਾਂ ਦੇ ਟੱਲੇ ਤੇ।
ਹਾਂ ਜੀ।
ਇਹਨਾਂ ਮਹਾਂਪੁਰਸ਼ਾਂ ਦੀ ਬੜੀ ਇਹਨਾਂ ਤੇ ਕਿਰਪਾ ਸੀ।
ਠੀਕ ਹੈ।
ਬਹੁਤ ਵਧੀਆ ਕਿਰਪਾ ਸੀ ਇਹਨਾਂ ਮਹਾਂਪੁਰਸ਼ਾਂ ਤੇ। ਇਹਨਾਂ ਨੂੰ ਬਹੁਤ ਵਧੀਆ ਆਸ਼ੀਰਵਾਦ ਦਿੱਤਾ ਸੀ।
ਠੀਕ ਹੈ।
ਤੇ ਬਾਕੀ ਗਾਉਣ ਦਾ ਸ਼ੌਂਕ ਤਾਂ ਸ਼ੁਰੂ ਤੋਂ ਸੀ ਇਹਨਾਂ, ਸਕੂਲ ਦੇ ਵਿੱਚ ਵੀ ਇਹਨਾਂ ਨੂੰ ਟੀਚਰ ਬਹੁਤ ਸੁਣਦੇ ਹੁੰਦੇ ਸੀ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂ, ਸ਼ੁਰੂ ਤੋਂ ਸੁਣਦੇ ਹੁੰਦੇ ਸੀ ਇਹਨਾਂ ਨੂੰ ਜਦੋਂ ਪੜ੍ਹਦੇ ਪੜ੍ਹਦੇ ਹੁੰਦੇ ਸੀ ਕਿ ਪੜ੍ਹਨ ਦਾ ਵੀ ਸ਼ੌਂਕ ਸੀ ਇਹਨਾਂ ਨੂੰ ਬਹੁਤ ਜ਼ਿਆਦਾ।
ਹਾਂ ਜੀ।
ਤੇ ਗਾਇਕੀ ਦਾ ਵੀ ਬਹੁਤ ਸ਼ੌਂਕ ਸੀ ਇਹਨਾਂ ਨੂੰ।
ਠੀਕ ਹੈ ਬਾਈ ਜੀ।
ਹਾਂ।
ਤੇ ਤੁਹਾਨੂੰ ਤਾਂ ਕੁਲਦੀਪ ਮਾਣਕ ਸਾਹਿਬ ਜੀ ਦੱਸਦੇ ਹੋਣੇ, ਤੇ ਉਹਨਾਂ ਨੇ ਮੰਨ ਲਾ ਜੀ ਕਿਹੜੇ ਸੰਨ ਤੋਂ ਗਾਇਕੀ ਦਾ ਦੌਰ ਸ਼ੁਰੂ ਕੀਤਾ ਸੀਗਾ ਜੀ? ਕੁਝ ਯਾਦ ਆ ਜੀ?
ਉਹ ਦੱਸੇ ਨਾ ਸ਼ੁਰੂ ਤੋਂ ਹੀ ਆ, ਮਤਲਬ ਇਹਨਾਂ ਨੂੰ ਛੋਟੇ ਹੁੰਦਿਆਂ ਨੂੰ।
ਆਹ ਛੋਟੇ ਹੁੰਦੇ ਨੇ।
ਛੋਟੇ ਹੁੰਦੇ ਨੂੰ ਸ਼ੁਰੂ ਤੋਂ ਗਾਇਕੀ ਦਾ ਸ਼ੌਂਕ ਸੀ।
ਠੀਕ ਆ। ਤੇ ਤੁਸੀਂ ਆਪਣੇ ਬਾਬਾ ਜੀ ਤੋਂ ਕੁਲੀਆਂ ਵਗੈਰਾ ਸੁਣਦੇ ਹੁੰਦੇ ਸੀ ਜੀ?
ਹਾਂ, ਵਾਧੂ ਜੀ ਵਾਧੂ।
ਠੀਕ ਹੈ। ਤੇ ਮਾਣਕ ਸਾਹਿਬ ਕਹੇ ਜੇ ਸੁਭਾਅ ਦੇ ਸੀ, ਸੁਭਾਅ ਕਿਹੋ ਜਿਹਾ ਸੀ?
ਹਾਂ, ਬਹੁਤ ਵਧੀਆ ਸੁਭਾਅ ਸੀਗਾ, ਬਹੁਤੇ ਬਹੁਤ ਵਧੀਆ ਸੀਗੇ, ਜਿੰਨਾ ਵੀ ਕਹਿ ਦਈਏ ਉਨੇ ਵਧੀਆ ਸੁਭਾਅ ਸੀ। ਇੱਥੇ ਆਉਣਾ, ਖਾੜਾ ਲਾ ਕੇ ਆਉਣਾ, ਜਦੋਂ ਇੱਥੇ ਚਾਰ ਪੰਜ ਦਿਨ ਰਹਿ ਕੇ ਜਾਣਾ, ਇੱਥੋਂ ਹੀ ਫੇਰ ਉੱਠ ਜਾਂਦੇ ਸੀ ਖਾੜਾ ਲਾਉਣ, ਇੱਥੇ ਫੇਰ ਆ ਜਾਂਦੇ ਸੀ ਸ਼ਾਮ ਨੂੰ, ਇੱਥੋਂ ਫੇਰ ਚਲੇ ਜਾਂਦੇ ਸੀ।
ਠੀਕ ਹੈ ਬਾਈ ਜੀ।
ਚਾਰ ਪੰਜ ਦਿਨ ਜਾਣੀ ਰਹਿ ਕੇ ਜਾਂਦੇ ਸੀ, ਜਦੋਂ ਇੱਧਰ ਪ੍ਰੋਗਰਾਮ ਹੁੰਦੇ ਸੀ ਬਠਿੰਡੇ ਜਿਹੜੇ 'ਚ, ਇੱਥੇ ਆ ਕੇ ਰਹਿੰਦੇ ਹੁੰਦੇ ਸੀ।
ਠੀਕ ਹੈ ਬਾਈ ਜੀ। ਤੇ ਬਾਈ ਜੀ ਜਦੋਂ ਮਾਣਕ ਸਾਹਿਬ ਨੇ ਹਨਾ ਗਾਇਕੀ ਦੇ ਵਿੱਚ ਕਦਮ ਰੱਖ ਲਿਆ ਸੀਗਾ ਤੇ ਵਧੀਆ ਕੈਸਟਾਂ ਉਹਦੀਆਂ ਆਉਣ ਲੱਗ ਗਈਆਂ ਸੀ, ਤੇ ਇਦੋਂ ਬਾਅਦ ਉਹ ਕਿੱਥੇ ਸ਼ਿਫਟ ਹੋ ਗਏ ਸੀ ਜਾ ਕੇ?
ਹਾਂ ਜੀ। ਇਹ ਫਿਰ ਉਸ ਤੋਂ ਬਾਅਦ ਨਾ ਇੱਥੋਂ ਲੁਧਿਆਣੇ ਚਲੇ ਗਏ ਸੀ।
ਠੀਕ ਹੈ ਜੀ।
ਲੁਧਿਆਣੇ ਚਲੇ ਗਏ, ਉੱਥੇ ਵੀ ਲੋਕਾਂ ਨੂੰ ਬਹੁਤ ਸ਼ੌਂਕ ਸੀ ਸੁਣਨ ਦਾ ਇਹਨਾਂ ਨੂੰ ਦੋਨਾਂ ਨੂੰ, ਕੇਵਲ ਜਲਾਲ ਤੇ ਕੁਲਦੀਪ ਮਾਣਕ ਨੂੰ।
ਠੀਕ ਹੈ ਬਾਈ ਜੀ।
ਲੋਕਾਂ ਨੂੰ ਬਹੁਤ ਸੁਣਨ ਦਾ ਸ਼ੌਂਕ ਸੀ ਉੱਥੇ।
ਠੀਕ ਹੈ ਜੀ।
ਉੱਥੋਂ ਇਹਨਾਂ ਦੀ ਫਿਰ ਬਹੁਤ ਅੱਲਾਹ ਤਾਲਾ ਨੇ ਬਹੁਤ ਵਧੀਆ ਚੜ੍ਹਾਈ ਕੀਤੀ।
ਠੀਕ ਹੈ ਬਾਈ ਜੀ।
ਸ਼ੁਰੂ ਤੋਂ ਬਹੁਤ ਵਧੀਆ ਚੜ੍ਹਾਈ ਕਰਤੀ ਉੱਥੇ ਤਾਂ, ਬਹੁਤ ਵਧੀਆ ਇਹਨਾਂ ਦੀ ਆਵਾਜ਼ ਸੀਗੀ।
ਹਾਂ ਜੀ। ਹਾਂ ਜੀ।
ਲੋਕਾਂ ਨੇ ਬਹੁਤ ਪਸੰਦ ਕੀਤਾ ਇਹਨਾਂ ਨੂੰ।
ਠੀਕ ਹੈ ਬਾਈ ਜੀ।
ਬਸ ਉੱਥੇ ਇਹਨਾਂ ਦੀ ਇਹੋ ਜਿਹੀ ਮਾਰਕੀਟ ਬਣੀ, ਮਹਾਰਾਜ ਨੇ ਬਾਂਹ ਫੜ ਲਈ, ਚੜ੍ਹਦੀ ਕਲਾ ਹੋ ਗਈ ਇਹਨਾਂ ਦੀ।
ਠੀਕ ਠੀਕ ਹੈ ਜੀ। ਤੇ ਬਾਈ ਜੀ, ਹੁਣ ਕੁਲਦੀਪ ਮਾਣਕ ਸਾਹਿਬ ਦੇ ਪਰਿਵਾਰ ਵਿੱਚ ਕੌਣ ਕੌਣ ਆ ਜੀ?
ਇੱਥੇ ਹੁਣ ਇੱਕ ਤਾਂ ਉਹਨਾਂ ਦੇ ਲੜਕਾ ਜੀ ਹੈ ਜੀ, ਇੱਕ ਉਹਨਾਂ ਦੀ ਵਾਈਫ ਹੈ, ਇੱਕ ਗੁੜੀਆ ਉਹਨਾਂ ਦੀ ਅਮਰੀਕਾ ਹੈ, ਅਮਰੀਕਾ 'ਚ ਵਿਆਹੀ ਹੋਈ ਹੈ, ਅਮਰੀਕਾ ਰਹਿੰਦੇ ਆ ਜੀ ਉਹ।
ਹਾਂ ਜੀ। ਹਾਂ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਹੁਣ ਆਪਣਾ ਕੁਲਦੀਪ ਮਾਣਕ ਸਾਹਿਬ ਦਾ ਪਰਿਵਾਰ ਕਿੱਥੇ ਰਹਿ ਰਿਹਾ ਜੀ?
ਲੁਧਿਆਣੇ ਰਹਿੰਦੇ ਆ ਜੀ ਉਹ।
ਸੋ ਲੁਧਿਆਣੇ ਰਹਿ ਰਿਹਾ ਹੈ।
ਹਾਂ, ਲੁਧਿਆਣੇ ਰਹਿੰਦੇ ਆ ਸਾਰਾ ਪਰਿਵਾਰ। ਉਦੋਂ ਜਦੋਂ ਗਾਉਣ ਦਾ ਸ਼ੌਂਕ ਪੈ ਗਿਆ ਸੀ, ਉਦੋਂ ਬਾਅਦ ਲੁਧਿਆਣੇ ਹੀ ਚਲੇ ਗਏ ਸੀ ਸਾਰੇ, ਉੱਥੇ ਜਾ ਕੇ ਮੈਰਿਜ ਹੋਈ ਇਹਨਾਂ ਦੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਜਦੋਂ ਮੰਨ ਲਓ ਜੀ ਕੁਲਦੀਪ ਮਾਣਕ ਸਾਹਿਬ ਜੀ ਦੀ ਡੈਥ ਹੋਈ ਹੈ ਜੀ, ਤੇ ਉਹਨਾਂ ਨੂੰ ਕੋਈ ਕਾਹਦੀ ਪ੍ਰੋਬਲਮ ਹੋ ਗਈ ਸੀ, ਕੀ ਬਿਮਾਰੀ ਹੋ ਗਈ ਸੀਗੀ ਜੀ?
ਬਿਮਾਰੀ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜਦੋਂ ਖਾਣ ਪੀਣ ਨਾਲ ਮਾੜਾ ਮੋਟਾ ਹੋ ਹੀ ਜਾਂਦਾ।
ਠੀਕ ਹੈ ਜੀ।
ਤੇ ਮੁੜ ਕੇ ਅਸੀਂ ਦਾਖਲ ਵੀ ਕਰਾਈ ਰੱਖੇ ਉੱਥੇ ਡੀਐਮਸੀ ਹਸਪਤਾਲ ਦੇ ਵਿੱਚ ਦਾਖਲ ਵੀ ਰੱਖੇ ਆ।
ਹਾਂ ਜੀ। ਠੀਕ ਹੈ ਜੀ। ਹਾਂ ਜੀ।
ਬਾਕੀ ਉਹਦੀ ਮਹਾਰਾਜ ਦੀ ਕਿਰਪਾ, ਜੋ ਜਿੰਨਾ ਕੁ ਲਿਖੀ ਹੁੰਦੀ ਉਨੀ ਕੁ ਭੋਗਣੀ ਹੈ। ਹਾਂਜੀ ਹਾਂਜੀ ਹਾਂ।
ਬਿਲਕੁਲ ਜੀ, ਬਿਲਕੁਲ।
ਤੇ ਹਜੇ ਤੱਕ ਵੀ ਦੁਨੀਆ ਯਾਦ ਕਰਦੀ ਹੈ।
ਯਾਦ ਕਰਦੇ ਜੀ, ਅਮਰ ਹੋ ਗਏ ਤਾਂ ਹਨਾ।
ਹਾਂ ਅਮਰ, ਹਾਂ, ਦੁਨੀਆ ਹਜੇ ਤੱਕ ਵੀ ਯਾਦ ਕਰਦੀ, ਹਜੇ ਤੱਕ ਤਾਂ ਜਿਉਂਦੇ ਹੀ ਹੈ ਇਹ। ਜਿਹਨਾਂ ਦੁਨੀਆ ਯਾਦ ਕਰਦੀ ਹੈ, ਜਿਉਂਦੇ ਹੀ ਹੈ।
ਜਿਉਂਦੀ ਨੇ ਜੀ। ਬਿਲਕੁਲ ਜੀ, ਬਿਲਕੁਲ ਹਨਾ।
ਹਾਂਜੀ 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 ਹਾਂਜੀ।
ਤੇ ਕੋਈ ਪਹਿਲਾਂ ਮੰਨ ਲਓ ਸਿਲਸਿਲਾ ਛੱਡਿਆ ਸੀ ਜੀ ਕੁਲਦੀਪ ਮਾਣਕ ਸਾਹਿਬ ਦੀ ਕਬਰ ਬਾਰੇ ਹਨਾ, ਆਪਾਂ ਕਬਰ ਤੇ ਵੀ ਜਾਂਦੇ ਉੱਥੇ ਦਿਖਾਉਂਦੇ ਆ ਕੀ ਵਿਊ ਆ ਹਨਾ, ਤੇ ਉਹ ਕਬਰ ਬਾਰੇ ਕੀ ਸਿਲਸਿਲਾ ਛਿੜ ਗਿਆ ਸੀਗਾ ਜੀ?
ਹਾਂਜੀ ਹਾਂਜੀ ਹਾਂਜੀ। ਕਬਰ ਬਾਰੇ ਤਾਂ ਕੁਛ ਨਹੀਂ, ਬਸ ਤੁਹਾਨੂੰ ਤੁਹਾਨੂੰ ਕੀ ਦੱਸੀਏ, ਬਸ ਠੀਕ ਠਾਕ ਵਧੀਆ ਕਬਰ ਠੀਕ ਹੈ।
ਹਾਂ ਜੀ।
ਲੋਕੀ ਆਉਂਦੇ ਮੱਥਾ ਟੇਕਦੇ ਆ, ਮੱਥਾ ਟੇਕ ਕੇ ਮੁੜ ਕੇ ਜਾਂਦੇ।
ਹਾਂ ਜੀ।
ਬਹੁਤ ਦੂਰੋਂ ਦੂਰੋਂ ਲੋਕ ਆਉਂਦੇ, ਮੱਥਾ ਟੇਕ ਕੇ ਜਾਂਦੇ ਆ।
ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਜਾਂਦਾ। ਹਜੇ ਵੀ ਲੋਕਾਂ ਦੇ ਮਨ 'ਚ ਬਹੁਤ ਵਧੀਆ ਭਾਵਨਾ ਵੀ ਕਬਰ ਤੇ ਜਾ ਕੇ।
ਠੀਕ ਹੈ ਜੀ।
ਜਲੰਧਰ ਤੋਂ ਆਇਆ ਇੱਕ ਦਿਨ ਡੀਐਸਪੀ ਸਾਹਿਬ ਮੱਥਾ ਟੇਕਣ ਆਏ ਇੱਥੇ ਕਬਰ ਤੇ, ਫਿਰ ਬਾਅਦ ਚ ਘਰੇ ਵੀ ਆਏ ਸੀ ਉਹ, ਚੰਗਾ ਮਾਨ ਸਨਮਾਨ ਕਰਕੇ ਗਏ ਸਾਰੇ ਬੱਚਿਆਂ ਦਾ।
ਹਾਂ ਜੀ। ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ।
ਹਾਂ, ਇਹਨਾਂ ਦਾ ਬਹੁਤ ਵਧੀਆ ਪਿਆਰ ਸੀ ਉਹਨਾਂ ਨਾਲ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਹੂੰ।
ਤੇ ਬਾਈ ਜੀ, ਕੁਲਦੀਪ ਮਾਣਕ ਸਾਹਿਬ ਦੀਆਂ ਕੁੱਲ ਕਿੰਨੀਆਂ ਕੈਸਟਾਂ ਆ ਚੁੱਕੀਆਂ ਸੀ? ਤੁਹਾਡੇ ਨਾਲ ਕੋਈ ਗੱਲਬਾਤ ਇਹ ਸ਼ੇਅਰ ਕਰਦੇ ਸੀ ਜੀ?
ਕੈਸਟਾਂ ਤਾਂ ਹੁਣ ਲਾਪਤਾ ਹੀ ਹੈ ਜੀ, ਇਹਨਾਂ ਨੂੰ ਆਪ ਨੂੰ ਪਤਾ ਸੀ, ਪਤਾ ਨਹੀਂ ਸੀ ਵੀ ਸਾਡੀਆਂ ਕਿੰਨੀਆਂ ਕੈਸਟਾਂ ਆ ਗਈਆਂ।
ਠੀਕ ਹੈ ਜੀ।
ਮਹਾਰਾਜ ਦੀ ਏਡੀ ਕਿਰਪਾ ਸੀ,
ਠੀਕ ਹੈ ਜੀ। ਤੇ
ਬਹੁਤ ਕਿੰਨੀਆਂ ਕਹਿ ਦਈਏ ਉਨੀਆਂ ਹੀ ਕੈਸਟਾਂ ਆ ਚੁੱਕੀਆਂ ਇਹਨਾਂ ਦੀਆਂ। ਮੈਂ ਲਾਪਤਾ ਜਾਣੀ ਦਾ ਵੀ ਇੰਨੀਆਂ ਕੈਸਟਾਂ ਆ ਗਈਆਂ।
ਠੀਕ ਹੈ ਜੀ।
ਬਹੁਤ ਲੋਕਾਂ 'ਚ ਵਿਚਰ ਗਏ ਸੀ, ਬਹੁਤ ਜ਼ਿਆਦਾ ਪ੍ਰਭਾਵ ਸੀ ਲੋਕਾਂ 'ਚ। ਹਾਂ, ਬਹੁਤ ਪਿਆਰ ਕਰਦੇ ਸੀ ਲੋਕ ਇਹਨਾਂ ਨੂੰ, ਜਿੰਨਾ ਵੀ ਕਹਿ ਦਈਏ ਉਡੀਕੀ ਜਾਂਦੇ ਹੁੰਦੇ ਸੀ ਲੋਕ ਖੜੇ ਵੀ ਕਦੋਂ ਆਉਣਗੇ, ਇੰਨਾ ਪ੍ਰਭਾਵ ਸੀ ਲੋਕਾਂ ਦੇ ਵਿੱਚ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਮਾਣਕ ਸਾਹਿਬ ਨੇ ਹਨਾ ਤੇ ਗਾਇਕੀ ਵਾਲਾ ਹੱਥ ਪਰਿਵਾਰ ਦੇ ਵਿੱਚੋਂ ਹੋਰ ਕਿਹਦੇ ਸਿਰ ਤੇ ਧਰਿਆ ਜੀ?
ਆਪਣੇ ਇਹਨਾਂ ਦੇ ਭਤੀਜਾ ਸਾਹਿਬ ਹੈ ਪ੍ਰਗਟ ਖਾਨ ਜੀ, ਮੇਛੀ ਮਾਣਕ,
ਠੀਕ ਹੈ ਜੀ। ਠੀਕ ਹੈ ਜੀ। ਹਾਂ ਜੀ।
ਜੱਗਾ ਖਾਨ ਜੀ।
ਠੀਕ ਹੈ ਬਾਈ ਜੀ।
ਹਾਂ, ਬਾਕੀ ਸਾਨੂੰ ਅਸੀਂ ਮਿਊਜ਼ਿਕ ਮੂਜ਼ਿਕ ਵਜਾਉਂਦੇ ਰਹੇ ਉੱਥੇ ਲੁਧਿਆਣੇ, ਅਸੀਂ ਵੀ ਰਹਿੰਦੇ ਰਹੇ ਉੱਥੇ।
ਹਾਂ ਜੀ। ਠੀਕ ਹੈ ਬਾਈ ਜੀ।
ਜਾਂਦੇ ਪਰਿਵਾਰ 'ਚ ਆਪਣੇ ਸ਼ੁਰੂ ਤੋਂ ਹੀ ਗਾਇਕੀ ਹੈ, ਘਰ ਪਰਿਵਾਰ 'ਚ ਸਾਰੇ ਨਾ ਸ਼ੁਰੂ ਤੋਂ ਹੀ ਗਾਇਕੀ।
ਠੀਕ ਹੈ ਜੀ। ਤੇ ਬਾਈ ਜੀ, ਕੁਲਦੀਪ ਮਾਣਕ ਸਾਹਿਬ ਜੀ ਦੇ ਦੋਤਾ ਜੀ ਨੇ ਹਸਨ ਮਾਣਕ ਜੀ, ਵੀ ਕੀ ਗਾਇਕੀ ਉਹ ਵੀ ਕੁਲਦੀਪ ਮਾਣਕ ਸਾਹਿਬ ਤੋਂ ਹੀ ਸਿੱਖ ਕੇ ਗਏ ਨੇ ਜੀ?
ਹਾਂ ਜੀ, ਉਹਨਾਂ ਦੇ ਇਹਨਾਂ ਦੇ ਹੱਥੋਂ ਹੀ ਸਿੱਖਿਆ ਸਾਰਾ ਕੁਛ।
ਠੀਕ ਹੈ ਜੀ।
ਹਾਂ ਜੀ, ਹਾਂ ਜੀ, ਇਹਨਾਂ ਦੀ ਦੇਣੀ ਹੈ ਬਸ, ਜੋ ਵੀ ਸਾਡੇ ਗਾਉਣ ਲੱਗੇ ਸਾਰੀ ਇਹਨਾਂ ਦੀ ਦੇਣੀ ਹੈ, ਕੁਲਦੀਪ ਮਾਣਕ ਸਾਹਿਬ ਦੀ, ਸਾਡੇ ਦਾਦਾ ਜੀ ਦੀ, ਇਹਨਾਂ ਦੀ ਦੇਣੀ ਹੈ ਸਭ ਨੂੰ।
ਹਾਂ ਜੀ। ਤੇ ਬਾਈ ਜੀ, ਜਿਵੇਂ ਅੱਜ ਹਨਾ ਕੁਲਦੀਪ ਮਾਣਕ ਸਾਹਿਬ ਦੁਨੀਆ ਤੇ ਨਹੀਂ ਰਹੇ, ਗੀਤ ਉਹਦੇ ਚੱਲ ਰਹੇ ਆ, ਜਦੋਂ ਕਿਸੇ ਦੀ ਜੇ ਮੰਨ ਲਓ ਟਰੈਕਟਰ ਤੇ, ਕਿਸੇ ਦੇ ਟਰੱਕ ਤੇ, ਕਿਸੇ ਦੇ ਘਰ ਦੇ ਵਿੱਚ ਜਾਂ ਵੱਡੇ ਸਪੀਕਰਾਂ ਦੇ ਵਿੱਚ ਕੁਲਦੀਪ ਮਾਣਕ ਸਾਹਿਬ ਦਾ ਤੁਸੀਂ ਗੀਤ ਚੱਲਦਾ ਸੁਣਦੇ ਹੋ ਤਾਂ ਕਿਹੋ ਜਿਹਾ ਮਹਿਸੂਸ ਹੁੰਦਾ ਜੀ ਤੁਹਾਨੂੰ?
ਹਾਂਜੀ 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 ਮਹਿਸੂਸ ਸਾਰੇ ਲੋਕ ਨੇ ਜਿੰਨੇ ਸੁਣਦੇ ਆ ਜੀ ਇਹਨਾਂ ਨੂੰ, ਘਰ ਪਰਿਵਾਰ ਦੇ ਲੋਕ ਜੋ ਵੀ ਸੁਣਦੇ ਆ, ਇਹਨਾਂ ਦੀ ਗਾਇਕੀ ਇਹੋ ਜਿਹੀ ਸੀ, ਘਰੇ ਘਰ ਪਰਿਵਾਰ ਦੇ ਵਿੱਚ ਵੀ, ਬੁੜੀਆਂ ਦੇ ਵਿੱਚ ਵੀ ਸੁਣਦੇ ਸੀ ਲੋਕ।
ਹਾਂ ਜੀ। ਠੀਕ ਹੈ ਜੀ। ਠੀਕ ਹੈ ਜੀ।
ਲੋਕਾਂ 'ਚ ਇੰਨਾ ਮਾਣ ਸਤਿਕਾਰ ਮਿਲਦਾ ਸੀ ਇਹਨਾਂ ਨੂੰ, ਮਤਲਬ ਇਹਨਾਂ ਦੀ ਗਾਇਕੀ ਇਹੋ ਜਿਹੀ ਸੀ ਵੀ ਘਰੇ ਵੀ ਲੋਕ ਸੁਣਦੇ ਸੀ ਬੈਠੇ, ਬੁੜੀਆਂ ਕੁੜੀਆਂ, ਤਾਂ ਉਹਨਾਂ ਦੇ ਗੀਤ ਹੀ ਇਹੋ ਜਿਹੇ ਸੀ, ਮਤਲਬ ਵੀ ਕੋਈ ਇਹੋ ਜਿਹਾ ਗੀਤ ਗਲਤ ਨਹੀਂ ਸੀਗਾ, ਸਾਰੇ ਮਹਾਰਾਜ ਦੀ ਗੁਰਬਾਣੀ 'ਚੋਂ ਗੀਤ ਸੀ, ਕੋਈ ਮਾੜਾ ਗੀਤ ਨਹੀਂ ਸੀ, ਚੰਗਾ ਚੰਗੀ ਗਾਣੇ ਗਾਏ ਇਹਨਾਂ ਨੇ, ਕੋਈ ਮਾੜਾ ਗਾਣਾ ਗਾਇਆ ਹੀ ਨਹੀਂ।
ਹਾਂ ਜੀ। ਠੀਕ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ
ਤੇ ਹੁਣ ਤੁਸੀਂ ਇਸ ਘਰ ਦੀ ਦੇਖ ਰੇਖ ਤੁਸੀਂ ਕਰ ਰਹੇ ਹੋ ਫਿਰ ਬਾਈ ਜੀ?
ਹਾਂਜੀ, ਮੇਰੇ ਚਾਚਾ ਜੀ ਇੱਥੇ ਦਿਲਬਾਗ ਬਾਗੀ, ਉਹ ਰਹਿੰਦੇ ਆ ਜੀ ਇੱਥੇ।
ਠੀਕ ਹੈ ਜੀ। ਹਾਂ ਜੀ। ਉਹ ਰਹਿ ਰਹੇ ਆ ਜੀ।
ਹਾਂ ਜੀ, ਉਹ ਰਹਿੰਦੇ ਆ ਇੱਥੇ, ਬਾਕੀ ਨਾਲ ਇਧਰ ਆਪਣੇ ਘਰ ਰਹਿੰਦੇ, ਨਾਲ ਹੀ ਸਕੇ ਅਸੀਂ ਆਪਸ ਵਿੱਚ ਸਾਰੇ।
ਠੀਕ ਹੈ ਜੀ। ਆਹੋ, ਤੁਸੀਂ ਭਤੀਜਾ ਜੀ ਆ ਗਏ ਜੀ, ਪੋਤੇ ਆ ਗਏ ਜੀ ਕੁਲਦੀਪ ਮਾਣਕ ਜੀ ਦੇ।
ਹਾਂਜੀ ਹਾਂ ਹਾਂਜੀ, ਮੈਂ ਪੋਤਾ ਜੀ। ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਉਹ ਕਦੇ ਮੰਨ ਲਓ ਜੀ ਕੁਲਦੀਪ ਮਾਣਕ ਸਾਹਿਬ ਦਾ ਪਰਿਵਾਰ ਇੱਥੇ ਗੇੜਾ ਮਾਰਦਾ ਜੀ, ਆਉਂਦੇ ਨੇਗੇ?
ਹਾਂ ਜੀ, ਆਉਂਦੇ ਹੁੰਦੇ ਆ, ਆਉਂਦੇ ਆ, ਮੱਥਾ ਟੇਕਣ ਆਉਂਦੇ ਆ।
ਠੀਕ, ਕਬਰ ਤੇ ਜੀ।
ਹਾਂ ਜੀ, ਕਬਰ ਤੇ ਮੱਥਾ ਟੇਕਣ ਆਉਂਦੇ ਆ, ਫਿਰ ਇੱਥੇ ਘਰੇ ਵੀ ਹੋ ਕੇ ਜਾਂਦੇ ਆ।
ਠੀਕ ਹੈ ਜੀ।
ਹਾਂ ਜੀ, ਸਾਰੇ ਹੀ ਆਉਂਦੇ ਆ, ਮੱਥਾ ਟੇਕ ਕੇ ਜਾਂਦੇ ਆ।
ਤੇ ਆਪਣਾ ਜਿਹੜਾ ਕੁਲਦੀਪ ਮਾਣਕ ਸਾਹਿਬ ਦਾ ਮੰਨ ਲਓ ਮੁੰਡਾ ਹੈਗਾ ਜੀ ਯੁੱਧਵੀਰ ਮਾਣਕ, ਪਹਿਲਾਂ ਕਾਫੀ ਟਾਈਮ ਉਹ ਬਿਮਾਰ ਰਿਹਾ ਜੀ ਹਨਾ, ਤੇ ਉਹਨਾਂ ਦੀ ਕੋਈ ਸਿੰਗਰ ਨੇ ਸਹਾਇਤਾ ਕੀਤੀ ਜਾਂ ਨਾ ਕੀਤੀ ਜੀ?
ਹਾਂਜੀ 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 ਹਾਂ, ਸਿੰਘ ਨੇ ਵੀ ਚੰਗੀ ਸਹਾਇਤਾ ਕੀਤੀ ਹੈ, ਬਹੁਤ ਵਧੀਆ। ਉਹ ਕੀ ਨਾਂ ਸੀ ਉਹਨਾਂ ਦਾ ਦੂਜਾ, ਕੀ ਕਹਿੰਦੇ ਸੀ ਉਹਨਾਂ ਨੂੰ, ਜਿਹੜਾ ਗਾਇਕ ਬੜਾ ਉਹਨਾਂ ਦਾ ਸ਼ਾਗਿਰਦ ਸੀਗਾ, ਜੈਜੀ ਬੀ ਜੀ।
ਕਿਹੜਾ ਆਪਣਾ ਇੱਕ ਤਾਂ ਜੈਜੀ ਵੀ ਹੈਗਾ ਜੀ, ਜੈਜੀ ਵੀ ਤੇ
ਹਾਂ, ਜੈਜੀ ਬੀ, ਜੈਜੀ ਬੀ ਬਹੁਤ ਵਧੀਆ ਪਿਆਰ ਸਤਿਕਾਰ ਕਰਦਾ ਸੀ ਇਹਦਾ, ਜਦੋਂ ਵੀ ਸਾਰੇ ਪਰਿਵਾਰ ਦਾ ਹੀ ਕਰਦਾ ਸੀ, ਹੁਣ ਵੀ ਕਰਦਾ ਸਾਰੇ ਪਰਿਵਾਰ ਦਾ ਹੀ।
ਅੱਛਾ ਜੀ। ਤੇ ਆਪਣੇ ਜੈਜੀ ਵੀ ਹੈਗੇ ਜਿਹੜੇ ਮਾਣਕ ਜੀ ਦੇ ਚੇਲੇ ਨੇ ਜੀ।
ਚੇਲੇ, ਹਾਂ ਜੀ, ਇਹਨਾਂ ਦੇ ਚੇਲੇ ਆ ਉਹ, ਜਿੰਨੇ ਵੀ ਚੇਲੇ ਆ ਮਤਲਬ ਸਾਰੇ ਪਿਆਰ ਸਤਿਕਾਰ ਕਰਦੇ ਆ, ਬਹੁਤ ਵਧੀਆ।
ਹਾਂ ਜੀ।
ਹਜੇ ਵੀ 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 ਬਹੁਤ ਪਿਆਰ ਸਤਿਕਾਰ ਕਰਦਾ, ਹੈਲਪ ਵੀ ਚੰਗੀ ਕੀਤੀ, ਵਧੀਆ ਪਿਆਰ ਸਤਿਕਾਰ ਕਰਦਾ ਉਹ।
ਹਾਂ ਜੀ।
ਬਾਕੀ ਇਹਨਾਂ ਦੇ ਸ਼ਾਗਿਰਦ ਸੀਗੇ, ਉਹਨਾਂ ਦਾ ਹੱਕ ਵੀ ਹੈ, ਫਰਜ਼ ਵੀ ਹੈ।
ਹਾਂ ਜੀ। ਤੇ ਹੁਣ ਪਰਿਵਾਰ ਵਾਲੇ ਕਦੇ ਗੇੜਾ ਮਾਰਦੇ ਆ ਜੀ, ਇੱਥੇ ਆਉਂਦੇ ਆ?
ਹਾਂ ਜੀ, ਆਉਂਦੇ ਜਾਂਦੇ ਆ ਸਾਰੇ।
ਠੀਕ ਹੈ ਜੀ। ਹੁਣ ਕਿੰਨਾ ਕੁ ਟਾਈਮ ਹੋ ਗਿਆ ਜੀ ਇਸ ਘਰ ਦੇ ਵਿੱਚ ਆਇਆਂ ਨੂੰ ਉਹਨਾਂ ਨੂੰ?
ਹਾਂ ਜੀ, ਉਹਨਾਂ ਨੂੰ ਹੋ ਗਿਆ ਜੀ ਚਾਰ ਪੰਜ ਮਹੀਨੇ ਆਇਆ ਨੂੰ।
ਚਾਰ ਪੰਜ ਮਹੀਨੇ ਹੋ ਗਏ।
ਹਾਂ ਜੀ ਹਾਂ, ਚਾਰ ਪੰਜ ਮਹੀਨੇ ਹੋ ਗਏ। ਬਾਕੀ ਕੁਛ ਮੁੰਡਾ ਢਿੱਲਾ ਕਰਕੇ ਫਿਰ ਤੁਹਾਨੂੰ ਪਤਾ ਦੁੱਖ ਤਕਲੀਫ ਜੀ ਹੈਗੀ ਆ।
ਬਿਲਕੁਲ ਜੀ, ਬਿਲਕੁਲ।
ਹਾਂ ਜੀ ਹਾਂ, ਉਹਦੇ ਕਰਕੇ ਫਿਰ
ਤੇ ਬਾਈ ਜੀ ਤੋਂ ਵੀ ਸੁਣਦੇ ਹਾਂ ਕੋਈ ਗੀਤ। ਬਾਈ ਜੀ, ਮਾਣਕ ਸਾਹਿਬ ਜੀ ਦਾ ਕੋਈ ਗੀਤ ਸੁਣਾਓ ਹਨਾ ਦੋ ਟੱਪੇ।
ਲਾਜ਼ਮੀ ਸੁਣਾਵਾਂਗੇ ਯਾਰ।
ਹਾਂਜੀ, ਸੁਣਾਓ ਜੀ।
ਹੋ ਤੇਰੇ ਟਿੱਲੇ ਤੋਂ ਮੈਨੂੰ ਸੂਰਤ ਦੀਂਹਦੀ ਆ ਹੀਰ ਦੀ, ਤੇਰੇ ਟਿੱਲੇ ਤੋਂ ਮੈਨੂੰ ਸੂਰਤ ਦੀਂਹਦੀ ਆ ਹੀਰ ਦੀ, ਔਲਾ ਵੇਖ ਗੋਰਖਾ ਉੜਦੀ ਆ ਫੁਲਕਾਰੀ।
ਬੁੱਲ ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰ ਦੀਆਂ, ਬੁੱਲ ਪਪੀਸੀਆਂ ਉਹਦੀਆਂ ਗੱਲਾਂ ਗਲ ਗਲ ਨਾਰ ਦੀਆਂ, ਟੋਆ ਠੋਡੀ ਦੇ ਵਿੱਚ ਨਾ ਪਤਲੀ ਨਾ ਭਾਰੀ।
ਕਿਉਂ ਬਾਈ ਜੀ, ਇਹ ਹੁੰਦੀ ਹੈ ਗਾਇਕੀ ਹਨਾ?
ਹਾਂਜੀ ਹਾਂਜੀ।
ਜਿਵੇਂ ਇਹਨਾਂ ਦੇ ਤਾਂ ਖੂਨ ਦੇ ਵਿੱਚ ਹੀ, ਰਗ ਰਗ ਦੇ ਵਿੱਚ ਗਾਇਕੀ ਸ਼ਾਮਲ ਆ, ਜਿਵੇਂ ਕਹਿੰਦੇ ਹੁੰਦੇ ਆ ਪਿੰਡ ਦਾ ਤਾਂ ਗਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ ਹਨਾ।
ਸਾਡਾ ਤਾਂ ਫੜਾ ਨਾ ਜੀ, ਮਰਦਾਨਾ ਰਹਿੰਦਾ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ।
ਠੀਕ ਹੈ ਬਾਈ ਜੀ।
ਅਸੀਂ ਵੱਜਦੇ ਹਾਂ ਮਰਦਾਨੇ ਕੇ।
ਠੀਕ ਹੈ ਜੀ।
ਉਹ ਇਨਸਾਨ ਨਹੀਂ ਹੁੰਦਾ ਜਿਹੜੀ ਆਪਦੀ ਜਾਤ ਲਗੋਵੇ। ਅਸੀਂ ਆ ਮਰਦਾਨੇ ਕੇ, ਸਾਡੇ ਮੁੱਢ ਤੋਂ ਗਾਇਕੀ ਆ ਘਰੇ।
ਬਿਲਕੁਲ ਜੀ ਬਾਈ ਜੀ। ਹਾਂ ਜੀ। ਠੀਕ ਹੈ ਬਾਈ ਜੀ।
ਸਾਡਾ ਬੱਚਾ ਵੀ ਰੋਊਗਾ ਤਾਂ ਰਾਗ 'ਚ ਹੀ ਰੋਊਗਾ।
ਬਿਲਕੁਲ ਬਾਈ ਜੀ, ਬਿਲਕੁਲ
ਹਾਂਜੀ ਹਾਂਜੀ, ਸਾਡੇ ਮੁੱਢ ਤੋਂ ਗਾਇਕੀ ਘਰੇ, ਜੇ ਰੋਊਗਾ ਵੀ ਉਹ ਉਹਨੇ ਗਾਇਕੀ ਦੇ ਤੌਰ ਤੇ ਰੋਣਾ, ਸੁਰ ਦੇ ਵਿੱਚ ਹੀ ਰੋਊਗਾ।
ਵੀ ਹਾਂ ਵੀ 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 ਕਿਸੇ ਸੁਰ ਦੇ ਵਿੱਚ, ਕਿਸੇ ਕਿਸੇ ਸੁਰ ਦੇ ਵਿੱਚ ਹੀ ਰੋਣਾ ਜੀ ਬੱਚੇ ਨੇ ਵੀ ਜੇ ਰੋਊਗਾ।
ਹਾਂਜੀ ਹਾਂਜੀ ਹਾਂ
ਹਾਂ ਜੀ ਹਾਂ। ਤੇ ਕੋਈ ਇੱਕ ਗੀਤ ਹੋਰ ਸੁਣਾਓ ਜੀ, ਕਿਉਂ ਤੁਹਾਡੀ ਬਹੁਤ ਪਿਆਰੀ ਆਵਾਜ਼ ਆ ਜੀ ਹਨਾ ਮਾਣਕ ਵਾਂਗੂ, ਕਿਸੇ ਇੱਕ ਗੀਤ ਦੇ ਹੋਰ ਦੋ ਕੁ ਟੱਪੇ ਸੁਣਾਓ ਜੀ।
ਹਾਂਜੀ, ਸੁਣਾ ਜੀ। ਹੋ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਆਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ, ਹੋ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਰੂਪ ਹੈ ਦੂਜਾ, ਓ ਮਾਂ ਹੈ ਰੱਬ ਦਾ ਨਾਂ ਓਏ ਦੁਨੀਆ ਵਾਲਿਓ, ਓ ਮਾਂ ਹੁੰਦੀ ਏ ਮਾਂ ਓਏ ਦੁਨੀਆ ਵਾਲਿਓ।
ਬਹੁਤ ਵਧੀਆ ਬਾਈ ਜੀ ਹਨਾ। ਤੇ ਤੁਸੀਂ ਮਾਣਕ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ? ਉਹ ਤਾਂ ਚਲੋ ਦੁਨੀਆ ਤੇ ਨਹੀਂ ਰਹੇ ਅੱਜ ਹਨਾ।
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਚਲੋ ਜੋ ਵੀ ਪ੍ਰਮਾਤਮਾ ਨੇ ਕਰਤਾ ਹੁਣ ਉਹ ਦਰਗਾਹ 'ਚ ਵਾਸਾ ਕਰੇ, ਉਹਦਾ ਤੰਦਰੁਸਤੀ ਬਖਸ਼ੀ ਰੱਖੇ, ਸੁੱਖ ਸ਼ਾਂਤੀ ਰੱਖੇ, ਆਸਾਂ ਮੁਰਾਦਾਂ ਜੋ ਵੀ ਸੀਗੀਆਂ ਉਹਦੀਆਂ ਪੂਰੀਆਂ ਕਰੇ, ਸੁੱਖ ਸ਼ਾਂਤੀ ਰੱਖੇ।
ਬਿਲਕੁਲ ਬਾਈ ਜੀ। ਹਾਂ ਜੀ।
ਹਜੇ ਵੀ ਉਹਨੂੰ ਹੁਣ ਵੀ ਦੁਨੀਆ 'ਚ ਜਿਉਂਦੇ ਆ ਉਹ।
ਹਾਂਜੀ।
ਕੋਈ ਵੀ ਇਨਸਾਨ ਆ ਨਾ ਜਿਨ੍ਹਾਂ ਦੀ ਯਾਦ ਆ ਸਾਰੀ ਇੰਡੀਆ 'ਚ, punjab 'ਚ, ਉਹ ਜਿਉਂਦੇ ਹੀ ਆ ਜੀ।
ਬਿਲਕੁਲ ਬਾਈ ਜੀ, ਜਿਉਂਦੇ ਆ ਜੀ ਬਿਲਕੁਲ। ਤੇ ਬਾਈ ਜੀ ਹਨਾ, ਮਾਣਕ ਜੀ ਦੇ ਪੋਤੇ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਗੱਲਬਾਤ ਕਰੀ ਹਨਾ। ਤੇ ਤੁਹਾਨੂੰ ਗਾਇਕੀ ਦਾ ਪਤਾ ਲੱਗ ਹੀ ਗਿਆ ਹੋਣਾ ਵੀ ਇਹਨਾਂ ਦੇ ਰਗ ਰਗ ਦੇ ਵਿੱਚ ਹਨਾ ਸ਼ਾਮਲ ਆ ਗਈ ਹਨਾ।
ਹਾਂਜੀ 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 ਹਾਂਜੀ
ਤੇ ਹੁਣ ਚੱਲੇ ਆ ਬਾਈ ਜੀ ਆਪਾਂ ਮਾਣਕ ਸਾਹਿਬ ਜੀ ਦੀ ਕਬਰ ਤੇ ਚੱਲਾਂਗੇ ਹਨਾ, ਤੁਹਾਨੂੰ ਉੱਥੇ ਦਿਖਾਵਾਂਗੇ ਕਬਰ ਬਾਰੇ ਹਨਾ ਪੂਰਾ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਹਨਾ ਜੀ।
ਓਕੇ ਜੀ, ਓਕੇ ਓਕੇ ਜੀ, ਓਕੇ ਓਕੇ।
ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ।
ਚਲੋ ਦਰਸ਼ਕੋ ਹਨਾ, ਆਪਾਂ ਚੱਲੇ ਆ ਮਾਣਕ ਸਾਹਿਬ ਜੀ ਦੇ ਕਬਰ ਤੇ, ਉੱਥੇ ਤੁਹਾਨੂੰ ਦਿਖਾਉਂਦੇ ਆਂਗੇ।
ਹਾਂਜੀ ਹਾਂਜੀ।
ਲਓ ਬਾਈ ਜੀ ਹਨਾ, ਇਹ ਆ ਪਿੰਡ ਜਲਾਲ ਦਾ ਕਬਰਸਤਾਨ ਆ, ਸਾਹਮਣੇ ਬੋਰਡ ਲਿਖਿਆ ਹੈਗਾ ਹਨਾ ਸਾਰਾ, ਤੁਸੀਂ ਦੇਖ ਹੀ ਰਹੇ ਹੋਗੇ। ਤੇ ਇਹ ਕਬਰਾਂ ਦੇ ਵਿੱਚ ਸ੍ਰੀ ਮਾਣਕ ਸਾਹਿਬ ਜੀ ਦਫਨਾਏ ਹੋਏ ਨੇਗੇ ਹਨਾ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਕਬਰਾਂ ਨੇਗੀਆਂ ਕਈ, ਤਿੰਨ ਚਾਰ ਪੰਜ ਉਧਰ ਵੀ ਕਬਰਾਂ ਨੇ ਬਾਈ ਜੀ ਹਨਾ। ਤੇ ਕੁਲਦੀਪ ਮਾਣਕ ਸਾਹਿਬ ਦੀ ਜੋ ਕਬਰ ਆ ਉਹ ਰੋਡ ਦੇ ਉੱਪਰ ਆ ਜੀ, ਉਹ ਵੀ ਤੁਹਾਨੂੰ ਦਿਖਾਉਣੇ ਆਗੇ। ਆਜੋ ਕਬਰ ਵੱਲ ਨੂੰ ਜਾਂਦੇ ਆਪਾਂ।
ਉਹ ਸਾਹਮਣੇ ਆ ਗਈ ਰੋਡ ਦੇ ਨਾਲ ਬਾਈ ਜੀ ਕੁਲਦੀਪ ਮਾਣਕ ਸਾਹਿਬ ਦੀ ਕਬਰ ਹਨਾ। ਆਓ ਤੁਹਾਨੂੰ ਕਬਰ ਦਿਖਾਉਂਦੇ ਆਗੇ ਉੱਥੇ ਤੇ ਨਾ ਕਰਦੇ ਆ ਗੱਲਬਾਤ ਵੀ ਕੀ ਸਮੱਸਿਆ ਸੀ ਜਿਸ ਕਰਕੇ ਕਬਰ ਨੂੰ ਕੱਚੀ ਰੱਖਿਆ ਗਿਆ ਗਾ। ਦੋਸਤੋ, ਇਹ ਆ ਗਈ ਹਨਾ ਸ੍ਰੀ ਕੁਲਦੀਪ ਮਾਣਕ ਸਾਹਿਬ ਜੀ ਦੀ ਕਬਰ। ਇਹ ਕੱਚੀ ਛੱਡੀ ਹੋਈ ਹੈ, ਇਹਨੂੰ ਪੱਕੀ ਨਹੀਂ ਕੀਤਾ ਗਿਆ। ਕੱਚੀ ਇਹ ਇਸ ਕਰਕੇ ਛੱਡੀ ਗਈ ਹੈ ਕਿਉਂ ਮਾਣਕ ਦੇ ਜੋ ਪਰਿਵਾਰ ਵਾਲੇ ਸੀਗੇ ਉਹ ਕਹਿ ਰਹੇ ਸੀਗੇ ਤੇ ਕਿ ਅਸੀਂ ਇੱਥੋਂ ਇਹ ਕਬਰ ਨੂੰ ਲੁਧਿਆਣੇ ਲੈ ਕੇ ਜਾਣਾਗਾ ਪੱਟ ਕੇ। ਉਹ ਕਿਉਂ ਉਹ ਹੁਣ ਲੁਧਿਆਣੇ ਰਹਿ ਰਹੇ ਹੈਗੇ ਹਨਾ, ਤੇ ਵੀ ਲੁਧਿਆਣੇ ਜਾਣ ਵਾਸਤੇ ਕਹਿ ਰਹੇ ਸੀਗੇ ਉਹ। ਤੇ ਪਿੰਡ ਵਾਲੇ ਕਹਿੰਦੇ ਸੀਗੇ ਵੀ ਅਸੀਂ ਕਬਰ ਨੂੰ ਪਿੰਡ ਜਲਾਲ ਦੇ ਵਿੱਚ ਹੀ ਰੱਖਣਾ, ਇਸ ਕਰਕੇ ਬਾਈ ਜੀ ਇਹ ਕਬਰ ਨੂੰ ਪੱਕੀ ਨਹੀਂ ਕੀਤਾ ਗਿਆ, ਤਾਂ ਹੀ ਕੱਚੀ ਰੱਖਿਆ ਗਿਆ ਗਾ। ਕਿਉਂ ਅਸੀਂ ਪਿੱਛੋਂ ਮਾਣਕ ਦੇ ਪਰਿਵਾਰ ਤੋਂ, ਮਾਣਕ ਦੇ ਪੋਤਾ ਜੀ ਸਭ ਤੋਂ ਹੀ ਪੁੱਛ ਕੇ ਆਏ ਆ, ਕਿਉਂ ਸਾਨੂੰ ਉਹਨਾਂ ਨੇ ਇਹੀ ਗੱਲ ਦੱਸੀ ਆ ਕਿ ਮੇਨ ਮਕਸਦ ਕਬਰ ਦਾ ਇਹੀ ਆ ਕੱਚੀ ਰੱਖਣ ਦਾ, ਨਹੀਂ ਇਸ ਨੂੰ ਹੁਣ ਨੂੰ ਪੱਕਾ ਕੀਤਾ ਜਾਣਾ ਸੀ। ਕਿਉਂ ਮਾਣਕ ਸਾਹਿਬ ਦਾ ਨਾਂ ਕਿਹੜਾ ਬਾਈ ਜੀ ਛੋਟਾ ਸੀ ਹਨਾ, ਪੂਰੇ ਵਰਲਡ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਗੂੰਜਦਾ ਸੀਗਾ। ਨਹੀਂ ਅੱਜ ਇਹ ਕਬਰ ਕੱਚੀ ਨਹੀਂ ਸੀ ਹੋਣੀ। ਉਹ ਕੋਈ ਘਰੇਲੂ ਰਿਲੇਸ਼ਨਾਂ ਕਰ ਕੁਝ ਵੀ ਹੋ ਗਿਆ ਹਨਾ ਪਰਿਵਾਰ ਦੇ ਵਿੱਚ, ਕੋਈ ਕਹਿੰਦਾ ਸੀ ਵੀ ਲੁਧਿਆਣੇ ਲਿਜਾਣ ਬਾਰੇ, ਪਰ ਪਿੰਡ ਵਾਲੇ ਕਹਿੰਦੇ ਸੀ ਪਿੰਡ ਜਲਾਲ ਦੇ ਵਿੱਚ ਹੀ ਰੱਖਣੀਆਂ। ਪਿੰਡ ਦਾ ਜ਼ੋਰ ਪੈਣ ਤੇ ਬਾਈ ਜੀ ਮਾਣਕ ਸਾਹਿਬ ਦੀ ਕਬਰ ਪਿੰਡ ਜਲਾਲ ਦੇ ਵਿੱਚ ਰੱਖੀ ਗਈ ਆ, ਨਹੀਂ ਇਹ ਲੁਧਿਆਣੇ ਜਾਣੀ ਸੀ ਹਨਾ, ਜੋ ਸਾਨੂੰ ਪਿੰਡ ਦੇ ਵਿੱਚੋਂ ਜਾਣਕਾਰੀ ਮਿਲੀ ਆ। ਤੇ ਬਾਈ ਜੀ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ ਹਨਾ, ਤੇ ਮੈਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ, ਤੇ ਤੁਸੀਂ ਜੁੜੇ ਰਹਿਣਾ ਗੁੰਮਸੁਦਾ ਪੰਜਾਬ ਦੇ ਨਾਲ। ਸਾਡੇ ਚੈਨਲ ਨੂੰ ਕਮੈਂਟ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਨਾ ਜੀ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।